ਚਲੋ, ਅਗਲਾ ਮੋੜ ਆਪਾਂ ਕੱਟਣਾ ਉੱਥੋਂ ਲੈਫਟ ਨੂੰ। ਆਹ ਵਾਲਾ ਲੈਫਟ।
ਠੀਕ।
ਹੌਲੀ, ਹੌਰਨ। ਹੂੰ, ਠੀਕ ਹੈ। ਹੂੰ, ਸਹੀ ਹੈ। ਸ਼ੀਸ਼ਾ ਦੇਖਿਆ ਸੀ ਲੈਫਟ ਕਿ ਨਹੀਂ?
ਹਾਂਜੀ।
ਸਹੀ ਹੈ। ਇੱਦਾਂ ਰੱਖ ਲਓ ਥੋੜ੍ਹੀ ਜਿਹੀ। ਚਲੋ। ਹੂੰ, ਠੀਕ ਹੈ। ਸਿੱਧੇ ਜਾਣਾ, ਸਿੱਧੇ ਹੀ ਆ ਕੇ ਗੱਡੀ ਕੱਟਣੀ ਆ ਆਪਾਂ ਲੈਫਟ।
ਠੀਕ।
ਪਰ ਇੱਦਾਂ ਦੇ ਮੋੜਾਂ ਦਾ ਤੁਹਾਨੂੰ ਦੱਸਿਆ ਹੋਇਆ, ਕਿਉਂਕਿ ਜੇ ਕੋਈ ਮੂਹਰੇ ਆ ਗਿਆ ਗੱਡੀ ਰੋਕਣੀ ਪੈਣੀ ਆ, ਕਿਉਂਕਿ ਰਾਸਤੇ ਹੈਗੇ ਛੋਟੇ, ਇਹਨੂੰ ਰਾਹ ਦੇ ਦੇ। ਚਲੋ, ਇੰਡੀਕੇਟਰ ਨਾਲੇ ਹੌਰਨ। ਕਲੱਚ ਦੇ ਉੱਤੇ ਪੈਰ ਰੱਖਿਆ ਕਰੋ, ਕਈ ਵਾਰ ਬ੍ਰੇਕ ਲਾਉਣੀ ਪੈ ਸਕਦੀ ਹੈ। ਹੂੰ, ਠੀਕ ਹੈ। ਹੂੰ, ਸਹੀ ਹੈ। ਚਲੋ, ਸਪੀਡ ਦੱਬੋ। ਸਹੀ ਹੈ, ਚਲੋ। ਨਾਲੇ ਗੱਡੀ ਦਾ ਵੀ ਖਿਆਲ ਰੱਖਣਾ ਹੈ ਹੁਣ, ਗੱਡੀ ਟੱਚ ਵੀ ਨਾ ਹੋਣ ਦੇ। ਹੂੰ ਹੂੰ, ਠੀਕ ਹੈ। ਬਸ ਬਸ ਬਸ, ਸਿੱਧੀ ਰੱਖੋ, ਸਹੀ ਹੈ। ਅੱਗਿਓਂ ਰਾਈਟ ਟੀ ਪੁਆਇੰਟ ਆ, ਦੀਦਾ ਹੈ ਨੀਗਾ ਉੱਥੇ, ਗੱਡੀ ਰੋਕ ਕੇ ਫੇਰ ਲੈ ਕੇ ਜਾਇਓ। ਇੰਡੀਕੇਟਰ ਲਾਓ ਉੱਥੋਂ, ਗੇਅਰ। ਹਾਂ, ਇੱਦਾਂ ਥੋੜ੍ਹੀ ਇੱਧਰ ਨੂੰ ਰੱਖ ਕੇ ਬ੍ਰੇਕ ਛੱਡ ਦੋ, ਉੱਥੇ ਰੋਕਣੀ ਗੱਡੀ ਅੱਗੇ ਜਾ ਕੇ, ਜਿਹੜਾ ਰੋਡ ਆਪਾਂ ਨੂੰ ਦਿਸੇ ਵੀ। ਹੌਰਨ ਇੱਧਰੋਂ ਦੇਖ ਲਓ, ਉੱਧਰੋਂ ਦੇਖ ਲਓ। ਚਲੋ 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 ਚਲੋ। ਸ਼ੀਸ਼ਾ ਦੇਖਿਆ ਸੀ ਰਾਈਟ? ਬਸ ਇੰਨੀ ਬਹੁਤ, ਇੰਨੀ ਬਹੁਤ ਹੈ। ਮੇਰੇ ਵੱਲ ਕੱਟੋ ਹੁਣ ਬਸ। ਚਲੋ, ਥੋੜ੍ਹਾ ਜਿਹਾ ਸਲੋ ਕਲੱਚ ਨਾਲ, ਕਿਉਂਕਿ ਗੱਡੀ ਝਟਕਾ ਨਹੀਂ ਮਾਰਦੀ। ਗੱਡੀ ਅੱਗੇ ਫੇਰ ਆਪਾਂ ਲੈਫਟ ਕੱਟਣੀ ਆ। ਆਹ ਵਾਲਾ ਮੋੜ ਛੱਡ ਕੇ ਉਹ ਜਿਹੜਾ ਚੁਰਸਤਾ ਆ ਨਾ, ਉੱਥੋਂ ਲੈਫਟ ਗੱਡੀ ਲੈ ਕੇ ਜਾਣੀ ਹੈ।
ਹਾਂਜੀ। ਹਾਂਜੀ।
ਦੇਖੋ ਆਹ ਵਾਲਾ ਮੋੜ, ਆਹ ਵਾਲਾ ਮੋੜ, ਆਹ ਵਾਲਾ, ਆਹ ਵਾਲਾ, ਆਹ ਵਾਲਾ। ਹੌਲੀ ਅੱਛਾ, ਹੌਲੀ ਦੇਖ ਕੇ। ਨਹੀਂ ਨਹੀਂ ਨਹੀਂ, ਇੱਥੋਂ ਕੱਟਣੀ ਸੀ। ਰੋਕੋ ਪਹਿਲਾਂ ਗੱਡੀ, ਬ੍ਰੇਕ ਲਾਓ। ਗੱਡੀ ਕਾਹਦੇ ਅੱਗੇ ਲੈ ਗਏ? ਅਰੇ
ਤੁਸੀਂ ਕਹਿੰਦੇ ਅੱਗੇ ਕੱਢਣੀ ਹੈ ਚਰਸਤੇ ਉਧਰੋਂ ਪਿੱਛੋਂ।
ਉੱਥੋਂ ਨਹੀਂ, ਚੌਰਸਤਾ ਸੀਗਾ ਹੁਣ।
ਠੀਕ ਹੈ।
ਚਲੋ ਹੁਣ ਰਿਵਰਸ ਗੇਅਰ ਪਾਉਣਾ ਆਪਾਂ। ਸਾਰਾ ਲੀਵਰ ਉਧਰ ਨੂੰ ਕਰਕੇ, ਹਾਂ ਬੈਕ ਆ, ਪਿੱਛੇ ਦੇਖੋ ਖਾਲੀ ਰੋਡ ਆ।
ਹਾਂਜੀ
ਚਲੋ ਬੈਕ ਲੈ ਕੇ ਜਾਓ। ਸ਼ੀਸ਼ੇ ਦੋਨੇ ਦੇਖਣੇ ਆ, ਆਹ ਵੀ ਸ਼ੀਸ਼ਾ ਦੇਖਣਾ ਆ। ਸਟੀਅਰਿੰਗ ਥੋੜਾ ਜਿਹਾ ਇੱਧਰ ਨੂੰ, ਕਲੱਚ ਥੋੜਾ ਜ਼ਿਆਦਾ ਨਹੀਂ ਛੱਡਣਾ, ਥੋੜਾ ਜਿਹਾ ਕਲੱਚ ਦੱਬੋ। ਇੱਥੇ ਰੱਖੋ ਬਸ। ਚਲੋ ਚਲੋ ਚਲੋ, ਬਸ ਬਹੁਤ ਹੈ, ਮੁੜ ਜਾਣੀ ਗੱਡੀ। ਚਲੋ ਪਹਿਲਾਂ ਗੇਅਰ ਆਰਾਮ ਨਾਲ, ਆਰਾਮ ਨਾਲ ਸਟੀਅਰਿੰਗ ਘੁਮਾ ਦਿਓ, ਘੁਮਾ ਦੇ, ਘੁਮਾ ਦੇ। ਹੂੰ ਚਲੋ ਅਗਲਾ ਮੋੜ ਆ ਉੱਥੇ ਲੈਫਟ।
ਯਾਰ।
ਦੱਸਿਆ ਹੋਇਆ ਜਿਹੜੇ ਇਹ ਮੋੜ ਆ ਨਾ, ਡੇਂਜਰ ਬਹੁਤ ਆ, ਕਿਉਂਕਿ ਇੱਕ ਤਾਂ ਹੈਗੇ ਵੀ ਛੋਟੇ ਆ, ਕਈ ਆਉਂਦੇ ਬਹੁਤ ਤੇਜ਼ ਹੁੰਦੇ ਆ।
ਹਾਂਜੀ
ਔਰ ਕਲੱਚ ਦੇ ਉੱਤੇ ਪੈਰ ਰੱਖਿਆ ਕਰੋ, ਕਿਉਂਕਿ ਐਮਰਜੈਂਸੀ ਬ੍ਰੇਕ ਵੀ ਲਾਉਣੀ ਪੈ ਸਕਦੀ ਹੈ, ਕੋਈ ਮੂਹਰੇ ਅਚਾਨਕ ਆ ਜਾਵੇ, ਕਲੱਚ ਫਿਰ ਬ੍ਰੇਕ। ਚਲੋ ਜਦੋਂ ਨਾ ਇਦਾਂ ਦੇ ਮੋੜ ਕੱਟਣੇ ਆਉਂਦੇ, ਉਦੋਂ ਕਲੱਚ ਦੇ ਉੱਤੇ ਉੱਤੇ ਪੈਰ ਰੱਖ ਲਈਦਾ ਹੁੰਦਾ।
ਹਾਂਜੀ।
ਤੇ ਜਿੱਦਾਂ ਹੁਣ ਸਿੱਧਾ ਆਪਾਂ ਜਾਣਾ ਆ, ਹੁਣ ਤਾਂ ਕਲੱਚ ਤੇ ਪੈਰ ਰੱਖਣ ਦੀ ਲੋੜ ਹੀ ਨਹੀਂ, ਹੁਣ ਥੱਲੇ ਰੱਖ ਸਕਦੇ ਆ। ਹੁਣ ਅੱਗੇ ਫੇਰ ਮੋੜ ਆਪਾਂ ਲੈਫਟ ਕੱਟਣਾ ਆ, ਤੇ ਜਦੋਂ ਲੈਫਟ ਮੋੜ ਕੱਟਣਾ ਆ, ਜਿੱਦਾਂ ਉਹ ਵੀ ਮੂਹਰੇ ਦੀਦਾ ਨਹੀਂ ਹੋਣਾ ਆ, ਲੈਫਟ ਨੂੰ ਜਾਣਾ ਤੇ ਆਹ ਮੂਹਰੇ ਜਿਹੜਾ ਮੋੜ ਆਉਣਾ ਇੱਥੇ, ਹੁਣ ਲੈਫਟ ਨੂੰ ਜਾਣਾ ਤੇ ਕਲੱਚ ਦੇ ਉੱਤੇ ਪੈਰ ਰੱਖ ਲੈਣਾ ਆਪਾਂ।
ਆਹ ਗਲੀ ਵਾਲਾ ਜਿਹੜਾ। ਠੀਕ।
ਜੇ ਲੋੜ ਪਈ ਕਲੱਚ ਦਬਾ ਕੇ ਬ੍ਰੇਕ ਲਾ ਲਿਓ, ਠੀਕ ਆ। ਬਸ ਇਦਾਂ ਦੇ ਮੋੜਾਂ ਤੇ ਬ੍ਰੇਕ ਲਈ ਆਪਾਂ ਐਕਟਿਵ ਰਹਿਣਾ ਆ। ਜੇ ਕੋਈ ਮੂਹਰੇ ਆ ਗਿਆ, ਕਲੱਚ ਬ੍ਰੇਕ, ਹੌਲੀ, ਪਹਿਲੇ ਗੇਅਰ ਵਿੱਚ ਨਾਲ ਕਲੱਚ ਫੁੱਲ। ਦੇਖੋ ਹੁਣ ਠੀਕ ਆ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਜ਼ਿਆਦਾ ਘੁਮਾ ਦੇ, ਬਸ ਸਹੀ ਹੈ। ਟਾਇਰ ਸਿੱਧੇ ਕਰ ਦਿਓ। ਚਲੋ ਥੋੜ੍ਹੀ ਇੱਧਰ ਨੂੰ ਆ ਜਾਓ ਸੀਗੀ, ਪਰ ਦੂਜੇ ਪਾਸੇ ਤੇ ਝਾੜੀਆਂ ਬਹੁਤ ਸੀਗੇ, ਉੱਧਰ ਵੀ ਇੱਧਰ ਵੀ।
ਹਾਂਜੀ
ਹੁਣ ਆਪਾਂ ਸਿੱਧੇ ਜਾਣਾ, ਸਿੱਧੇ ਜਾ ਕੇ ਲੈਫਟ ਉਹ ਤੁਰੋ, ਹੈਗਾ ਟੀ ਪੁਆਇੰਟ ਆ। ਪਹਿਲਾਂ ਉੱਥੇ ਨਾ ਗੱਡੀ ਰੋਕ ਲਿਓ,
ਹਾਂਜੀ।
ਰੋਕ ਕੇ ਆਲਾ ਦੁਆਲਾ ਦੇਖ ਕੇ ਫੇਰ ਚਾੜਿਓ ਰੋਡ ਤੇ। ਹੂੰ ਇੰਡੀਕੇਟਰ ਲੈਫਟ, ਇਹ ਤਾਂ ਹੋਰਨ ਵੀ ਛੱਡੋ। ਹਾਂ, ਥੋੜ੍ਹੀ ਅੱਗੇ ਲਿਜਾ ਕੇ ਰੋਕ ਕੇ ਚੈੱਕ ਕਰਕੇ ਫੇਰ ਤੋਰਿਓ। ਖਾਲੀ ਆ? ਖਾਲੀ ਆ, ਚਲੋ ਤੋਰੋ ਗੱਡੀ ਨੂੰ। ਥੋੜ੍ਹੀ ਰੇਸ, ਹਾਂ, ਸਟੀਅਰਿੰਗ ਘੁਮਾ ਦਿਓ ਛੇਤੀ। ਹਾਂ ਹਾਂ, ਜ਼ਿਆਦਾ ਜ਼ਿਆਦਾ ਨਹੀਂ ਛੱਡਣਾ ਸੀ ਕਲੱਚ। ਕਰੋ ਉਧਰ ਨੂੰ ਹੁਣ ਗੱਡੀ। ਜਦ ਤੱਕ ਗੱਡੀ ਸਲੋਅ ਹੁੰਦੀ ਹੈ ਨਾ, ਉਦੋਂ ਤੱਕ ਆਪਣਾ ਅੱਧਾ ਕਲੱਚ, ਜਦੋਂ ਚੱਲ ਪਈ ਆ ਉਦੋਂ ਸਾਰਾ ਕਲੱਚ ਛੱਡ ਸਕਦੇ ਆ। ਚਲੋ ਗੇਅਰ ਪਾ ਦਿਓ ਫਿਰ। ਚਲੋ ਛੱਡੋ ਕਲੱਚ, ਥੋੜ੍ਹਾ ਸਲੋਅ ਛੱਡਿਆ ਕਰੋ ਕਲੱਚ। ਝਟਕਾ ਜਿਹਾ ਨਹੀਂ ਲੱਗਾ ਹੁਣ ਵੀ?
ਭਾਈ ਚੱਪਲ ਕਰਕੇ ਲੱਗ ਗਿਆ।
ਹੂੰ। ਇਹ ਤਾਂ ਹੈਗੀ ਗਰਮੀ ਆ, ਇਹ ਤਾਂ ਬੂਟ ਪਾ ਕੇ ਚਲਾਵੇ। ਦੇਖ ਕੇ ਹੁਣ ਸਿੱਧੇ ਜਾਣਾ, ਦੇਖ ਕੇ ਕ੍ਰਾਸ ਕਰਿਓ ਉਹਨੂੰ ਚੌਰਸਤੇ ਨੂੰ। ਬਾਕੀ ਉਹਦਾ ਖਿਆਲ ਵੀ ਰੱਖਣਾ, ਜਿਹੜੀਆਂ ਚੱਪਲਾਂ ਹੁੰਦਾ, ਚੱਪਲਾਂ ਦਾ ਚਲਾਨ ਹੁੰਦਾ ਆ।
ਠੀਕ।
ਠੀਕ ਹੈ, ਚੱਪਲਾਂ ਦਾ ਤਾਂ ਚਲਾਨ ਹੁੰਦਾ, ਕਈ ਵਾਰ ਚੱਪਲ ਫਸ ਜਾਂਦੀ ਹੁੰਦੀ ਆ।
ਉਹੀ ਫਸਦੀ ਆ ਵਿੱਚ ਵਿੱਚ, ਤਾਂ ਹੀ ਉਹ ਕਈ ਵਾਰੀ ਕਲੱਚ ਝਾਗਾ ਛੇਤੀ ਘੁੱਟ ਪੈਂਦਾ ਤਾਂ ਹੀ।
ਹੂੰ। ਹਾਰਨ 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 ਹੌਲੀ ਰੱਖਿਓ, ਕਿਉਂਕਿ ਚੱਪਲ ਆ ਨਾ ਫਸ ਜਾਵੇ ਕਈ ਵਾਰ, ਜਿੱਦਾਂ ਆਪਾਂ ਬ੍ਰੇਕ ਲਾਉਣ ਲੱਗੀਏ, ਚੱਪਲ ਫਸ ਗਈ ਆ, ਫਿਰ ਉੱਥੇ ਦੂਜਾ ਹੋ ਸਕਦਾ, ਐਕਸੀਡੈਂਟ ਹੋ ਸਕਦਾ ਆ। ਇਸ ਲਈ ਕਹਿੰਦੇ ਆ ਕਿ ਚੱਪਲ ਪਾ ਕੇ ਨਾ ਚਲਾਓ, ਬੂਟ ਪਾ ਕੇ ਚਲਾਓ ਗੱਡੀ।